ਉਹਨਾਂ ਨੇ
ਭਲੇ ਦੀ ਕੀਤੀ ਤਾਂ ਹੀ ਚੁੱਕੇ ਵਿੱਚੋਂ।
ਸਾਰੇ
ਤਾਂ ਹੀ ਸਾਰਾ ਸਮਾਨ ਲੈ ਕੇ ਚੁੱਕ ਕੇ।
ਕਿਸਾਨ ਆ। ਦੇਖੋ, ਜੇਕਰ ਉੱਥੇ ਲੋਕਾਂ ਨੂੰ ਅੜਚਨ ਸੀ, ਇੰਡਸਟਰੀ ਪ੍ਰਭਾਵਿਤ ਹੋ ਰਹੀ ਸੀ, ਕਿਸਾਨ ਜਿਹੜੇ ਸਾਡੇ ਧੀ ਪੁੱਤ
ਬੇਨਤੀ ਸੁਣ ਲਿਓ, ਅਸੀਂ ਕੋਈ ਸਵਾਲ ਲੈ ਕੇ
ਸਾਡੇ ਧੀ ਪੁੱਤ ਦਿੱਲੀ ਜਾਂਦੇ, ਯੂਰਪ ਦੇ ਵਿੱਚ ਜਾਂਦੇ, ਉਹ ਪਰੇਸ਼ਾਨ ਹੁੰਦੇ। ਸਾਰਿਆਂ ਦੀ ਪਰੇਸ਼ਾਨੀ ਸਰਕਾਰ ਨੇ।
ਫਿਰ ਦੱਸ ਕੇ ਚੁੱਕਦੇ।
ਇੱਕ ਮਿੰਟ, ਜਦੋਂ 13 ਮਹੀਨੇ ਤੋਂ ਅਸੀਂ ਬੈਠੇ ਸੀ, ਉਦੋਂ ਸਾਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ?
ਦੱਸ ਕੇ ਚੁੱਕਦੇ, ਫਿਰ ਇਸ ਤਰ੍ਹਾਂ ਕਿਉਂ ਚੁੱਕਣੇ?
ਸਰਕਾਰ ਨੇ ਥੋੜੀ ਬੰਦ ਕੀਤੀ।
ਸਰਕਾਰ ਨੇ ਬੰਦ ਕੀਤੇ ਆ। ਸਰਕਾਰ ਨੇ ਚੁੱਕਿਆ ਗੁੰਡੇ ਲਾ ਕੇ।
ਤੁਸੀਂ ਖਲਵਾਏ।
ਨਹੀਂ, ਉਹ ਸਰਕਾਰ ਕੀ
ਬੰਦ ਕਿਉਂ ਨਹੀਂ ਕੀਤੇ ਹਰਿਆਣਾ ਸਰਕਾਰ ਨੇ?
ਉਹਨਾਂ ਦਾ ਮੁੱਦਾ ਸਾਡਾ ਮੁੱਦਾ ਥੋੜੀ।
ਤੁਹਾਡਾ ਮੁੱਦਾ।
ਨਹੀਂ, ਤੁਸੀਂ ਸਾਨੂੰ ਕੋਈ ਡਾਂਗ ਫੇਰੀ, ਹਰਿਆਣੇ ਵਾਲੇ ਨਾਲ ਲੜਦੇ ਨੇ ਜਾ ਕੇ।
ਜਿਹੜਾ ਪਿੱਠ 'ਚ ਛੁਰਾ ਮਾਰਿਆ, ਗੱਲਬਾਤ ਸੱਦ ਕੇ ਲਾਲ ਚੰਦ ਕਟਾਰੂ ਚੱਕ, ਚੀਮਾ ਸਾਹਿਬ ਤੇ ਜਿਹੜੇ ਖੁੱਡੀਆਂ ਸਾਹਿਬ ਨੇ, ਉਹਨਾਂ ਨੇ ਕਿਹਾ ਵੀ ਆਪਾਂ ਨਸ਼ਿਆਂ ਦੇ ਵਿਰੁੱਧ ਜਿਹੜੀ ਫੋਰਸ ਇਕੱਠੀ ਕੀਤੀ ਆ, ਪਰ ਉਹ ਮਤਲਬ ਜਿਹੜੇ ਸਾਡੇ ਪਿੱਠ 'ਚ ਛੁਰਾ ਮਾਰਿਆ, ਸਾਡੇ ਕਿਸਾਨਾਂ ਦੀ ਪਿੱਠ 'ਚ ਛੁਰਾ।
ਛੋਟੀ ਜਿਹੀ ਬੇਨਤੀ, ਮੈਂ ਅਸੀਂ ਬਹੁਤ ਲੰਮਾ ਕੰਮ ਨਹੀਂ ਕਰਨਾ, ਮੁਕਾਉਣਾ।
ਮਸਤੂਪ ਸਿੰਘ ਸੁਲਤਾਨੀ। ਅੱਜ ਪਿੰਡ ਅੱਲੜਪਿੰਡੀ ਜ਼ੋਨ ਤੇਜਾ ਸਿੰਘ ਸੁਤੰਤਰ ਤੇ ਜ਼ੋਨ ਬਾਬਾ ਮਸਤੂ ਤੇ ਜ਼ੋਨ ਬਾਬਾ ਮਸਤੂ ਦੀਆਂ ਸਾਡੀਆਂ ਭੈਣਾਂ ਤੇ ਤੇਜਾ ਸਿੰਘ ਸੁਤੰਤਰ ਦੀਆਂ ਵੀ ਬੀਬੀਆਂ, ਜਿਨ੍ਹਾਂ ਨੇ ਅੱਜ ਜਿਹੜਾ ਹਲਕਾ ਇੰਚਾਰਜ ਸਮਸ਼ੇਰ ਸਿੰਘ ਦੀਨਾਨਗਰ, ਜਿਹੜਾ ਅੱਜ ਇੱਥੇ ਉਹ ਪਖਾਨਿਆਂ ਦਾ ਜਿਹੜਾ ਉਦਘਾਟਨ ਕਰਨ ਆਇਆ ਸੀ, ਉਹਦੇ ਵਿਰੋਧ ਦੇ ਵਿੱਚ ਜਿਹੜਾ ਜਿੱਥੇ ਇੱਥੇ ਪੁਲਿਸ ਨੇ ਵੀ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਵੀ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਆ, ਪਰ ਇੱਥੇ ਪੁਲਿਸ ਨੇ ਨਾਕਾਬੰਦੀ ਕੀਤੀ, ਨਾਕੇ ਤੋੜ ਕੇ ਤੇ ਆਪਾਂ ਸਕੂਲ ਦੇ ਗੇਟ ਦੇ ਅੱਗੇ ਜਿਹੜਾ ਧਰਨਾ ਲਾਇਆ ਤੇ ਮਜਬੂਰ ਉਹਨੂੰ ਜਿਹੜੀ ਆ ਸਾਡੀ ਗੱਲਬਾਤ ਸੁਣਨੀ ਪਈ, ਪਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਿਆ ਤੇ ਫਿਰ ਉਹਨੂੰ ਛੇਤੀ ਨਾਲ ਜਿਹੜੀ ਆ ਪ੍ਰਸ਼ਾਸਨ ਨੇ ਭਜਾ ਕੇ ਤੇ ਗੱਡੀ 'ਚ ਵਾੜ ਕੇ ਤੇ ਭਜਾ ਕੇ ਲਾ ਗਏ। ਸੋ ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅੱਲੜ ਪਿੰਡੀ ਵਿੱਚ ਸ਼ਮਸ਼ੇਰ ਸਿੰਘ ਦਾ ਜਿਹੜਾ ਵਿਰੋਧ ਕਰਨ ਆਏ ਸੀ ਤੇ ਪਰ ਪੁਲਿਸ ਪ੍ਰਸ਼ਾਸਨ ਹੀ ਜਿਹੜਾ ਇਹਨਾਂ ਨੇ ਸਾਡੇ ਉੱਤੇ ਬਹੁਤ ਜ਼ਿਆਦਾ ਜ਼ਬਰਦਸਤੀ ਸਾਨੂੰ ਪਿੱਛੇ ਨੂੰ ਧੱਕਾ ਮੁੱਕੀ ਕੀਤੀ, ਪਰ ਅਸੀਂ ਇਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ ਤੇ ਇਹਨਾਂ ਦਾ ਵਿਰੋਧ ਕਰਕੇ ਅਸੀਂ ਸ਼ਮਸ਼ੇਰ ਸਿੰਘ ਦੇ ਸਾਹਮਣੇ ਖਲੋਤੇ ਹਾਂ ਜਾ ਕੇ, ਪਰ ਉਹਨੂੰ ਸਾਡੇ ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਆਇਆ। ਉਹ ਲਾਜਵਾਬ ਹੀ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ ਤੇ ਭੱਜ ਕੇ ਗੱਡੀ ਵਿੱਚ ਬਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਡੇ ਪਿੰਡ, ਆਪਣੇ ਪਿੰਡ ਅੱਲੜ ਪਿੰਡੀ, ਜੋ ਤਿੰਨਾਂ ਜ਼ੋਨਾਂ ਵੱਲੋਂ, ਜ਼ੋਨ ਤੇਜਾ ਸੁਤੰਤਰ, ਜ਼ੋਨ ਬਾਬਾ ਮਸਤੂ ਜੀ ਤੇ ਜ਼ੋਨ ਬਾਬਾ ਬੰਦਾ ਸਿੰਘ ਬਹਾਦਰ, ਤੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਵੱਡੀ ਗਿਣਤੀ 'ਚ ਆਈਆਂ ਨੇ, ਇਹ ਸਾਰਿਆਂ ਜੋ ਕਿ ਦੀਨਾ ਨਗਰ ਦੇ ਹਲਕਾ ਜਿਹੜਾ ਇੰਚਾਰਜ ਵਿਧਾਇਕ ਸਮਸ਼ੇਰ ਸਿੰਘ, ਉਹ ਅੱਜ ਆਉਣਾ ਸੀ ਸਕੂਲ ਦੇ ਵਿੱਚ ਤੇ ਉਹਨੂੰ ਅੱਜ ਅਸੀਂ ਸਵਾਲ ਕਰਨੇ ਹਨ, ਪਰ ਮੇਰਾ ਖਿਆਲ ਵੀ ਤਿੰਨਾਂ ਚੌਂ ਥਾਣੇ ਦੀ ਪੁਲਿਸ ਲਾਤੀ ਇੱਥੇ ਅੱਗੇ ਆਹ ਦੁਆਲੇ, ਜਿੱਦਾਂ ਛਾਉਣੀ ਬਣਾਤੀ ਸਾਡੇ ਇੱਥੇ ਚੌਂਕ ਦੇ ਵਿੱਚ, ਤੇ ਉਹਦੇ ਆਉਣ ਤਾਂ ਗੇਤੀ ਪੁਲਿਸ ਬਹੁਤ ਜ਼ਿਆਦਾ ਆ ਗਈ। ਪਰ ਫਿਰ ਵੀ ਸਾਡੇ ਨਾਲ ਪੁਲਿਸ ਨੇ ਜਿਹੜਾ ਝੂਠਾ ਵਾਅਦਾ ਕਰਕੇ ਵੀ ਕੋਈ ਗੱਲ ਨਹੀਂ, ਤੁਸੀਂ ਬੈਠੇ ਰਹੋ ਤੇ ਅਸੀਂ ਗੱਲ ਕਰਾ ਦਿੰਦੇ ਹਾਂ, ਪਰ ਗੱਲ ਨਹੀਂ ਕਰਾਈ। ਪਰ ਦੂਰੇ ਰਸਤੇ ਥਾਣੀ ਜਿਹੜਾ ਗਾਂਹ ਲੰਘਾਤਾ ਨੂੰ ਸਕੂਲ ਦੇ ਵਿੱਚ ਤੇ ਪੁਲਿਸ ਅੱਗੇ ਬਿਲਕੁਲ ਢਾਲ ਬਣ ਕੇ ਖਲੋ ਗਈ, ਨਾਕਾ ਲਾ ਲਿਆ, ਅੱਗੇ ਬੈਰੀਅਰ ਲਾਤਾ। ਪਰ ਸਾਡੇ ਆਗੂਆਂ ਨੇ ਬੜੀ ਤਗੜੀ ਦਲੇਰ ਬੀਬੀਆਂ ਭੈਣਾਂ ਨੇ ਜ਼ੋਰ ਨਾਲ ਨਾਕਾ ਤੋੜ ਕੇ ਬੈਰੀਅਲ ਤੇ ਜਾ ਕੇ ਸਕੂਲ 'ਚ ਜਾ ਕੇ ਘਿਰਾਓ ਕੀਤਾ ਤੇ ਉਹਨੂੰ ਮਜਬੂਰਨ ਬਾਹਰ ਆਉਣਾ ਪਿਆ ਸਕੂਲ ਤੋਂ। ਤੇ ਸਾਰੇ ਸਵਾਲ ਕੀਤੇ ਸਾਡੇ ਆਗੂਆਂ ਨੇ ਹਾਂ, ਤੇ ਉਹਨੂੰ ਕੋਈ ਵੀ ਜਿਹੜਾ ਉਹ ਜਵਾਬ ਨਹੀਂ ਆਇਆ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਆ ਫਟਾਫਟ ਉਹਨੂੰ ਗੱਡੀ 'ਚ ਬਿਠਾ ਕੇ ਤੇ ਭਜਾ ਦਿੱਤਾ। ਸੋ ਇਹ ਕਰਕੇ ਅਸੀਂ ਵਿਰੋਧ ਕਰਦੇ ਰਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਜਦੋਂ ਇਲੈਕਸ਼ਨ ਆਉਣਾ ਨਾ ਤੇ ਪਿੰਡਾਂ ਵਿੱਚ ਇਹਨਾਂ ਨੂੰ ਵੰਡ ਦਿਆਂਗੇ। ਤੇ ਇਹ ਕਰਕੇ ਸਾਡਾ ਜਿਹੜਾ ਨਾ ਧਰਨਾ ਧੱਕੇ ਨਾਲ ਜਿਹੜਾ ਆ ਉੱਥੋਂ ਪੁੱਟਿਆ, ਬੀਬੀਆਂ ਭੈਣਾਂ ਮਾਤਾਵਾਂ ਬਜ਼ੁਰਗਾਂ ਦੀ ਉੱਥੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਡੱਕੇ। ਇਹ ਕਰਕੇ ਇਹ ਪਬਲਿਕ ਜਿਹੜੀ ਏ, ਆਉਣ ਵਾਲਾ ਪੰਜਾਬ ਜਿਹੜਾ ਬਿਲਕੁਲ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਕਰੇਗਾ ਤੇ ਬਿਲਕੁਲ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਪੁੱਟ ਦੇਗਾ।